ਕੇਸੀ ਵੀ ਹੈਗੀ ਐ, ਕਰਨੀ ਵੀ ਹੈਗੀ ਐ, ਮਝੋਲਾ ਸੂਤ ਵੀ ਪਿਆ, ਲੇਬਰ ਵਾਲਾ ਮੀਟਰ ਸਾਹਲ। ਚੱਲ ਹੈਗਾ ਸਮਾਨ ਇੰਨਾ ਕੁ ਅੱਜ ਤਾਂ, ਇੰਨੇ ਕੁ ਦੀ ਓ ਲੋੜ ਐ। ਓਹੋ, ਆ ਜਾ ਓਏ ਠੇਕੇਦਾਰਾ, ਬਹੁਤ ਲੇਟ ਹੋ ਗਏ। ਆਏ ਹਾਏ, ਆਹਾ, ਕੈਕ ਵੱਜ ਗਏ ਓਏ। ਹੈਂ, ਨੌ ਵੱਜ ਗਏ ਯਾਰ, ਅੱਜ ਟੈਂਪੂ ਜਿਹਾ ਲੈ ਕੇ ਆਈ ਨਹੀਂ, ਕਿੱਧਰ ਲੰਘ ਗਏ? ਕਿਤੇ ਪੈਂਚਰ ਪੂੰਚਰ ਤਾਂ ਨਹੀਂ ਹੋ ਗਿਆ ਰਾਹ 'ਚ? ਫੋਨ ਕਰਕੇ ਪੁੱਛ। ਹੈਲੋ, ਉਹ ਠੇਕੇਦਾਰ ਸਾਹਿਬ, ਕਿੱਧਰ ਰਹਿ ਗਏ ਅੱਜ? ਆ ਜਾਓ, ਮੈਂ ਤਾਂ ਉੱਥੇ ਪੁਲ ਤੇ ਹੀ ਬੈਠਾਂਗਾ।
ਉਹ ਅੱਜ ਤਾਂ ਛੁੱਟੀ ਕਰ ਦੋ।
ਹੈਂ, ਛੁੱਟੀ ਕਰ ਦਈਏ? ਕਿਉਂ?
ਮੇਰੀ ਸੱਸ ਮਰ ਗਈ।
ਉਹ ਸੱਸ ਤਾਂ ਮਰ ਗਈ, ਫਿਰ ਅੱਜ ਭੁੱਕੀ ਦੇ ਕਾਰਡ ਕਣੀਓ ਕਿਵੇਂ ਲੰਘੂ ਟਾਈਮ?
ਮੈਨੂੰ ਨਹੀਂ ਪਤਾ, ਕੋਈ ਜੀਭ ਵਾਲੀ ਗੋਲੀ ਗੋਲੀ ਖਾ ਲੈ।
ਉਹ ਕਿੱਥੇ ਯਾਰ, ਗੋਲੀਆਂ ਗਾਲੀਆਂ ਤਾਂ ਸਾਰੀਆਂ ਮੁੱਕ ਗਈਆਂ, ਕੁਛ ਨਹੀਂ ਅੱਜ ਤਾਂ। ਚੱਲ ਤੇਰੀ ਮਰਜ਼ੀ ਆ ਭਾਈ। ਆਏ ਓਏ, ਸਰੀਰ ਤਾਂ ਗੱਲ ਸੁਣਨ ਸਾਰੇ ਦੁਖਣ ਲੱਗ ਗਿਆ, ਸਾਰਾ ਦਿਨ ਕਿਵੇਂ ਲੰਘੂਗਾ?
ਮਿਸਤਰੀ ਐ?
ਹਾਂਜੀ, ਮਿਸਤਰੀ ਆ।
ਲੱਗਦਾ ਤਾਂ ਨਹੀਂ ਹੈਗਾ।
ਆ ਸੁਨਿਆਰਾਂ ਕੋਲ ਹੁੰਦੀ ਐ, ਆ ਹਲਵਾਈਆਂ ਕੋਲ ਹੁੰਦੀ ਐ। ਉਹ ਮਿਸਤਰੀ ਐ ਯਾਰ, ਹੋਰ ਮਿਸਤਰੀ ਦੇ ਮੂੰਹ ਤੇ ਫੁੱਲ ਲੱਗੇ ਹੋਏ ਹੁੰਦੇ ਨੇ? ਮੇਰੇ ਮੂੰਹ ਕਣੀ ਕੀ ਦੇਖੀ ਜਾਂਦਾ, ਇੱਥੇ ਬਹਿ ਜਾ। ਮੇਰਾ ਤਾਂ ਪਹਿਲੀ ਉਸਤਾਦ ਦੀ ਗੱਲ ਸੁਣ ਕੇ ਬਲੱਡ ਘਟਿਆ ਪਿਆ ਇੱਕ ਤੂੰ ਯਾਰ।
ਓਏ ਉਰਾਂ ਸੁਣ ਮੇਰੀ ਗੱਲ, ਮੇਰੇ ਕੋਲੇ ਆਈ ਹੋਈ ਐ ਈਮੇਲ।
ਉਹ ਬੱਸ ਬਾਬਾ ਗੁਰੂ, ਜਿਹੜੀ ਤੇਰੇ ਕੋਲ ਆਈ ਹੋਈ ਐ ਈਮੇਲ ਤੂੰ ਆਪਦੀ ਨੂੰ ਰੱਖ, ਫਿਰ ਮੈਨੂੰ ਕਾਹਨੂੰ ਦੱਸਦਾ? ਮੈਨੂੰ ਤਾਂ ਪੰਦਰਾਂ ਸਾਲ ਹੋ ਗਏ, ਪਹਿਲਾਂ ਵਾਲੀ ਈਮੇਲ ਨਹੀਂ ਛਾਲਾਂ ਚਕਾ ਰੱਖੀਆਂ ਨੇ।
ਓਏ ਉਹ ਨਹੀਂ, ਉਹਦੇ ਨਾਲੋਂ ਘੈਂਟ ਈਮੇਲ ਆਈ ਹੋਈ ਐ ਮੇਰੇ ਕੋਲੇ।
ਉਹ ਮੇਰੇ ਕੋਲ ਤਾਂ ਜਿਹੀ ਜੀ ਸਿੱਧੀ ਸਾਦੀ ਈਮੇਲ ਐ, ਮੈਂ ਤਾਂ ਉਸੇ ਨਾਲੇ ਠੀਕ ਆ। ਘੈਂਟ ਈਮੇਲਾਂ ਨੇ ਬਹੁਤ ਲੋਕਾਂ ਦੀਆਂ ਛਾਲਾਂ ਚਕਾਈਆਂ ਹੋਈਆਂ ਨੇ। ਤੂੰ ਆਪਦੀ ਨੂੰ ਘਰੇ ਹੀ ਰੱਖ। ਤੇਰੀ ਬਹੂ ਕੋਲੇ ਕੋਈ ਦੇਣ ਲੈਣ ਵਾਲੇ ਸੂਟ ਪਏ ਹੋਣੇ?
ਹਾਂ, ਹੈਗੇ ਨੇ।
ਫਿਰ ਉਹਦੇ ਉੱਤੇ ਕੰਬਲ ਧਰ ਕੇ ਦੇਣ ਲੈਣ ਵਾਲਾ ਉਹਨੂੰ ਫੜਾ, ਬੱਸ ਚਾੜਿਆ ਪਰਾਂ ਈਮੇਲ ਨੂੰ ਪੁੱਠੀ। ਮੈਨੂੰ ਕਾਹਨੂੰ ਚਮੇੜਦਾ ਫਿਰਦਾ ਇਹ ਜੇ ਸਿਆਪੇ ਨਵੇਂ? ਆ ਇੱਕ ਈਮੇਲ ਨਹੀਂ ਛਾਲਾਂ ਚ ਕਰ ਰੱਖੀਆਂ ਉਹੀ ਯਾਰ।
ਓਏ ਓਏ ਤੇਰੇ ਵਾਸਤੇ ਆਈ ਹੋਈ ਆ, ਮੈਂ ਤਾਂ ਕੰਪਿਊਟਰ ਚਲਾਉਣਾ।
ਉਹ ਫਿਰ ਚਲਾਈ ਜਾ ਕੰਪਿਊਟਰ, ਮੈਂ ਕਿਹੜਾ ਟੋਲ ਪਲਾਜ਼ਾ ਲਾਈ ਬੈਠਾ ਤੇਰੇ ਕੰਪਿਊਟਰ ਨੂੰ? ਸੜਕਾਂ ਵਿਹਲੀਆਂ ਪਈਆਂ ਨੇ, ਜਿੱਥੇ ਮਰਜ਼ੀ ਚਲਾ, ਨਾਲ ਬਿਠਾ ਲੈ ਈਮੇਲ ਨੂੰ, ਕਨੈਕਟਰ ਦਾ ਕੰਮ ਦੇਊਗੀ ਤੈਨੂੰ। ਮੈਨੂੰ ਕਾਹਨੂੰ ਚਮੇੜਦਾ? ਮੈਂ ਤਾਂ ਇੱਕ ਈਮੇਲ ਨਹੀਂ ਤੰਗ ਕਰ ਰਿਹਾ ਪਹਿਲੀ।
ਓਏ ਤੂੰ ਗਲਤ ਸਮਝ ਗਿਆ, ਮੇਰੇ ਕੋਲ ਵੱਡਾ ਕੰਮ ਆਇਆ ਹੋਇਆ ਮਿਸਤਰੀਆਂ ਵਾਲਾ, ਉਹਨੂੰ ਕਹਿੰਦੇ ਨੇ ਈਮੇਲ।
ਫਿਰ ਤੂੰ ਐ ਸਮਝਾ ਯਾਰ, ਮੇਰਾ ਤਾਂ ਤਾਂ ਊਂ ਹੀ।
ਉਹ ਤੇਰੀ ਕਰਨੀ ਕੁਰਨੀ ਤਿੱਖੀ ਐ ਇਹ।
ਹਾਂ, ਕਰਨੀ ਤਿੱਖੀ ਐ, ਵੈਸੇ ਇਹ ਤਾਂ ਮੁੜੀ ਹੋਈ ਵੀ ਅਗਲੀ ਦੇ ਛਾਲਾਂ ਚਕਾ ਦਿੰਦੀ ਐ। ਇਹਨੂੰ ਤਿੱਖੀ ਕਰਾ ਕੇ ਤੂੰ ਮਾਲਕਾਂ ਦੇ ਨਹੁੰ ਨੂੰ ਕਟਾਉਣੇ ਨੇ।
ਉਹ ਤੂੰ ਕੰਮ ਕੁੰਮ ਤੇ ਲੱਗ ਰਿਹਾ ਕਿਤੇ?
ਓ ਯਾਰ ਕੀ ਦੱਸਾਂ, ਕੰਮ ਤੇ ਲੱਗਿਆ ਹੋਇਆ ਇੱਕ ਨਕੰਮੇ ਜੇ ਠੇਕੇਦਾਰ ਨਾਲ, ਰੋਜ਼ ਛੁੱਟੀਆਂ ਕਰਕੇ ਖੜ ਜਾਂਦਾ।
ਅੱਛਾ।
ਅੱਜ ਕਹਿੰਦਾ ਸੱਸ ਮਰ ਗਈ, ਦਿਹਾੜੀਏ ਨਹੀਂ ਪੱਲੇ ਭੇੜਦਾ ਯਾਰ ਕਿਹੜੇ ਕੰਮ ਤੇ।
ਹਾਂ, ਮਾੜੀ ਗੱਲ ਹੈ ਫਿਰ ਤਾਂ ਯਾਰ ਉਹਦੇ ਵਾਸਤੇ।
ਹੋਰ।
ਜਿਹੜਾ ਤੈਨੂੰ ਮੈਂ ਕੰਮ ਦੇਊਂ, ਇਹ 'ਚ ਤੇਰੀ ਛੁੱਟੀ ਓ ਨਹੀਂ ਵੱਜਣੀ ਹੈਗੀ।
ਅੱਛਾ ਜੀ, ਇਹ ਕਿੱਡਾ ਕਾ ਕੰਮ,
ਹਾਂ, ਪੂਰਾ ਲੰਬਾ ਕੰਮ ਹੈ, ਪੂਰਾ ਬਹੁਤ ਦਿਨਾਂ ਦਾ। ਐ ਤੇਰੀ ਦਾੜੀ ਜਿਹੜੀ ਕਾਲੀ ਐ, ਇਹ ਚਿੱਟੀ ਹੋ ਜੂਗੀ, ਇੰਨਾ ਲੰਬਾ ਕੰਮ ਹੈ।
ਕਿੰਨਾ ਕੁ ਲੰਮਾ? ਮੈਂ ਸੋਚਿਆ ਕਿਤੇ ਉਹੀ ਦਿਮਾਗ ਦਮੂਗ ਖਾਣ ਵਾਲਾ, ਤੂੰ ਤਾਂ ਬੰਦਾ ਹੀ ਬਹੁਤ ਕੰਮ ਦਾ ਯਾਰ। ਇੱਕ ਮਿੰਟ, ਮੈਂ ਚਾਹ ਨੂੰ ਕਹਿਣਾ, ਆਪਾਂ ਘਰੇ ਚੱਲ ਕੇ ਕਰਦੇ ਆਂ ਗੱਲ।
ਉਹ ਨਾ ਨਾ ਨਾ, ਮੈਂ ਚਾਹ ਚੂ ਮਹਾ ਕੰਮ ਉਹ ਨਹੀਂ, ਬਸ ਰਹਿਣ ਦੇ, ਮੈਂ ਘਰੇ ਨਹੀਂ ਜਾਂਦਾ ਹੁੰਦਾ।
ਉਹ ਕਹਿ ਦਣ ਦੇ, ਕਹਿ ਦਣ ਦੇ ਇੱਕ ਮਿੰਟ।
ਮੈਂ ਕੰਮ ਉਰੀ ਛੇੜਨਾ, ਉਰੀ ਨਿਬੇੜਨਾ।
ਹੈਲੋ ਹੈਲੋ,
ਉਹ ਸੁਣਦਾ ਨਹੀਂ।
ਉਹ ਆ ਡੇਢ ਕੁ ਚਮਚਾ ਲੰਬੀ ਪੱਤੀ ਦਾ ਪਾ ਕੇ ਕਰੜੀ ਜੀ ਚਾਹ ਕਰ ਕਰਾਂ, ਅੱਕ ਦੇ ਕਾਮੜੇ ਵਰਗੀ। ਬੰਦਾ ਬਹੁਤ ਘੈਂਟ ਮਿਲਿਆ ਅੱਜ ਆਪਾਂ ਨੂੰ ਕੰਮ ਦਵਾਉਣ ਵਾਲਾ। ਹਾਂ, ਬਣਾ ਦੇ ਕਰਾਂ ਚੱਕ, ਘਰੇ ਚੱਲ ਕੇ ਪੀਨੇ ਆ ਹੁਣ ਆਪਾਂ ਚਾਹ, ਉੱਥੇ ਹੀ ਬਹਿ ਕੇ ਕਰਾਂਗੇ ਸਾਰਾ ਕੁ।
ਹੂੰ ਉਹ ਨਹੀਂ, ਉਰੀ ਆਪਣਾ ਕੰਮ ਨਿਬੇੜ, ਘਰੇ ਘੁਰੇ ਜਾਣ ਦੀ ਲੋੜ ਨਹੀਂ ਹੈਗੀ।
ਚੱਲ ਤੇਰੀ ਮਰਜ਼ੀ ਆ ਫਿਰ, ਜ਼ਰੂਰ ਇਹ ਬੈੱਡ ਤੜਾਉਣੇ ਨੇ ਉਰੇ, ਦੱਸ ਦੇ ਗੱਲ। ਲੈ ਫਿਰ ਚੱਲ, ਕਿਹੜਾ ਕੰਮ ਹੈ ਭਲਾ?
ਕੰਮ ਹੈ ਆਪਣਾ ਪਲਸਤਰ ਦਾ, ਉਹ ਪਲਸਤਰ ਕਰਨਾ ਹੈ।
ਅੱਛਾ, ਪਲਾਸਟਰ ਕਰਨਾ ਹੈ, ਕੋਈ ਚੱਕਰ ਨਹੀਂ, ਪਲਾਸਟਰ ਚੱਕ ਦਾਂਗੇ। ਆਪਣੇ ਪਲਾਸਟਰ ਕਰੇ ਹੋਏ ਤੇ ਤਾਂ ਕਣੀ ਨਹੀਂ ਖੜਦੀ, ਮੀਂਹ ਦਾ ਪਾਣੀ ਇੱਕ ਜਮਾ ਵੀ ਨਹੀਂ ਖੜਦਾ। ਪਲਾਸਟਰ ਆਪਾਂ ਐਨ ਕਰਦੇ ਆ ਸਾਫ਼। ਹਾਂ ਹਾਂ, ਪਲਾਸਟਰ ਹਾਂ।
ਅੱਛਾ, ਪੂਰਾ ਵਧੀਆ।
ਲੈ ਚੱਲ ਫਿਰ ਕਰਾ, ਕਿਹੜਾ ਬੰਦਾ ਉਹਦੇ ਨਾਲ ਗੱਲ ਮੇਰੀ।
ਨਹੀਂ, ਬੰਦੇ ਨਾਲ ਤਾਂ ਫੇਰ ਗੱਲ ਕਰਾਉਂਗਾ, ਪਹਿਲਾਂ ਤੇਰੇ ਠੇਕੇਦਾਰ ਨੂੰ ਜਵਾਬ ਦੇ ਤੇ ਨਾਲੇ ਪੁੱਛ ਦਿਹਾੜੀਏ ਦਸ ਬਾਰਾਂ।
ਹੂੰ, ਅੱਛਾ ਲੈ ਇਹ ਤਾਂ ਮੈਂ ਹੁਣ ਕਰ ਦੇਣਾ ਠੇਕੇਦਾਰ।
ਹਾਂ, ਕਰ ਫੋਨ ਫੇਰ ਮੈਂ ਤੈਨੂੰ
ਪਹਿਲਾ ਕਿਹੜਾ ਠੇਕੇਦਾਰ ਆਪਾਂ ਨੂੰ ਅੱਧ ਭੇੜਦਾ ਇਹੋ ਜਿਹੇ ਸੜੇ ਹੋਏ ਨੂੰ ਤਾਂ ਮੈਨੂੰ ਤੂੰ ਚੰਗਾ।
ਆਏ ਨਾ ਫਿਰ ਕੰਮ ਤੋਂ ਮੈਂ ਨਾਂਗਾ ਨਹੀਂ ਪਾਣ ਦਿੰਦਾ ਨਾ।
ਲੈ ਕੋਈ ਨੀ ਕੋਈ ਨੀ।
ਹੂੰ, ਕਰ ਕਰ।
ਹੈਲੋ, ਉਹ ਠੇਕੇਦਾਰ ਸਾਹਿਬ, ਮੈਂ ਨਹੀਂ ਸਵੇਰੇ ਤੁਹਾਡੇ ਨਾਲ ਜਾਂਦਾ। ਮੈਂ ਕੀ ਕਰਨ ਜਾਣਾ ਯਾਰ, ਰੋਜ਼ ਛੁੱਟੀਆਂ ਮਾਰੀਆਂ ਨਾ, ਅੱਜ ਮੈਂ ਦਿਨ ਕਿਵੇਂ ਕੱਟਾਂ? ਅੱਜ ਦਿਹਾੜੀ ਮੇਰੀ ਬੇਲੇ ਦੀ ਲੰਘ ਗਈ ਯਾਰ।
ਸਹੀ ਗੱਲ।
ਹੈ ਭੁੱਕੀ ਗਣੀ ਮੇਰਾ ਹੱਡ ਹੱਡ ਦੁਖ ਰਿਹਾ।
ਹਾਂ।
ਤੂੰ ਤਾਂ ਨਾ, ਮੈਂ ਨਹੀਂ ਕੰਮ ਕੁੰਮ ਤੇ ਆਉਂਦਾ, ਮੇਰੀ ਤਾਂ ਛੁੱਟੀ ਘਾਟਾ ਮਾਰਦੇ, ਹਿਸਾਬ ਕਰਦੇ ਮੇਰਾ। ਹਾਂ, ਹਿਸਾਬ ਕਰ ਮੇਰਾ ਤਾਂ ਬਸ ਠੀਕ ਹੈ।
ਹੂੰ,
ਚੱਕ
ਕੀ ਕਹਿੰਦਾ?
ਮਾਰਤਾ ਘਾਟਾ।
ਅੱਛਾ, ਉਧਰੋਂ ਉਧਰੋਂ ਤੂੰ ਵਿਹਲਾ ਹੁਣ, ਕਰ ਗੱਲ,
ਹਾਂ, ਦਿਹਾੜੀਏ ਦਿਹਾੜੀਆਂ, ਮੈਂ ਦਿਹਾੜੀਆਂ, ਹਾਂ ਹਾਂ, ਮੈਂ ਦਿਹਾੜੀਆਂ ਨਾ ਕਰਦਾ। ਇੱਕ ਮੁੰਡਾ ਮੇਰੇ ਕੋਲੇ, ਉਹਦੇ ਹੱਥ 'ਚ ਸਾਰੀ ਦਿਹਾੜੀ ਹੈ।
ਉਹ ਸਾਰੀ ਬਾਤ ਪੁੱਛ ਲੂਗਾ। ਠੀਕ ਹੈ।
ਹੈਲੋ, ਉਹ ਕਾਲੂ, ਆਪਾਂ ਨੂੰ ਦਿਹਾੜੀਆਂ ਦੀ ਲੋੜ ਹੈ ਦਸ ਬਾਰਾਂ ਦੀ। ਹਾਂ, ਲਪਿਆਈ ਦਾ ਕੰਮ ਹੈ ਬਸ। ਮੇਰੇ ਕੋਲੇ ਮਸਾਲੇ ਦੇ ਤਾਸਲੇ ਭਰ ਭਰ ਲਈ ਜਾਣਗੇ, ਮੈਂ ਦੇ ਥੋਬਾ ਲਾਏ ਥੋਬਾ, ਦੇ ਗਰਮਾਲਾ ਲਾਏ ਗਰਮਾਲਾ, ਕੰਧ ਲਿਪਣੀ ਹੈ। ਕੰਮ ਤਾਂ ਬਾਈ ਕਹਿੰਦਾ ਇੰਨਾ ਲੰਬਾ ਹੈ ਵੀ ਜਿਹੜੇ ਆਪਣੇ ਹੁਣ ਕਾਲੇ ਵਾਲ ਨੇ ਇਹ ਚਿੱਟੇ ਹੋ ਜਾਣਗੇ, ਇੰਨਾ ਲੰਬਾ ਕੰਮ ਹੈ। ਹਾਂ, ਪੁੱਛ ਦਸ ਬਾਰਾਂ, ਤੂੰ ਵੀ ਹੋ ਜਾ। ਹਾਂ, ਮਿਲ ਜਾਣਗੇ। ਲੈ ਫਿਰ ਤੜਕੇ ਸਵੇਰੇ ਲੈ ਕੇ ਇੱਥੇ ਆਪਣੇ ਕੋਲੇ, ਆਪਣੇ ਘਰ ਕੋਲੇ ਆ ਜੀ। ਹਾਂ, ਬਾਈ ਨਾਲ ਆਪਾਂ ਗੱਡੀ 'ਚ ਬੈਠ ਕੇ ਬਗ ਚਲਾਏ ਕੰਮ। ਠੀਕ ਹੈ, ਲਓ ਚੱਕੋ ਜੀ।
ਹੋ ਗਏ ਓਕੇ।
ਦਿਹਾੜੀਏ ਵੀ ਪੁੱਛਦੇ ਆਪਾਂ ਨੇ। ਪੱਕਾ ਜਮਾ ਐਨ। ਉਧਰੋਂ ਦਾ ਹੁਣ ਆਪਣਾ ਕੰਮ ਸਾਫ਼ ਹੈ, ਦਿਹਾੜੀਏ ਪੁੱਛ ਲੈ।
ਹਾਂ, ਹੁਣ ਦੇਖ, ਦਿਹਾੜੀਆਂ ਦੀ ਜ਼ਿੰਮੇਵਾਰੀ ਤੇਰੀ ਹੈ, ਠੀਕ ਹੈ ਨਾ?
ਹਾਂ, ਹੁਣ ਦੱਸੋ ਫਿਰ। ਮ- ਮੇਰੀ ਹੈ। ਹਾਂ, ਮੇਰੀ ਹੈ।
ਤੇਰੀ ਜ਼ਿੰਮੇਵਾਰੀ ਵੀ ਤੇਰੀ ਹੈ।
ਮੇਰੀ ਜ਼ਿੰਮੇਵਾਰੀ ਵੀ ਮੇਰੀ ਹੈ।
ਦੇਖ, ਪੈੜਾਂ ਦਾ ਜਿਹੜਾ ਸਮਾਨ ਹੈ ਉਹ ਵੀ ਤੈਂ ਹੀ ਲਿਆਣਾ, ਧੂਲੇ ਦਾ ਉਹ ਵੀ ਤੇਰੇ ਹੀ ਹੋਊਗਾ।
ਧੂਲੇ ਦਾ? ਅੱਛਾ, ਉਹ ਚੋਂ ਵੀ ਦਸ ਰੁਪਏ ਵਧੀਆ ਬਣ। ਹਾਂ, ਲਿਆਉਂ ਮੈਂ, ਕੋਈ ਚੱਕਰ ਨਹੀਂ।
ਤੇ ਜਿਹੜਾ ਸੀਮਿੰਟ ਲੱਗੂ, ਜਿੰਨੇ ਟਰੱਕ ਲੱਗਣ, ਉਹ ਸਾਰੇ ਤੈਂ ਹੀ ਲਿਆਣੇ ਨੇ ਆਪੇ, ਤੈਨੂੰ ਤਾਂ ਪੈਸੇ ਮਿਲ ਜਾਣਗੇ।
ਅੱਛਾ ਅੱਛਾ, ਵੀ ਮੈਨੂੰ ਮਤਲਬ ਉਹ ਪੈਸੇ ਨੇ ਜਿਹੜੇ ਉਹ ਪਾ ਦੇਣਗੇ ਮੇਰੇ ਖਾਤੇ 'ਚ।
ਹਾਂ ਹਾਂ ਹਾਂ,
ਸਾਰਾ ਕੁਝ ਖਰੀਦਣਾ ਮੈਂ, ਦਿਹਾੜੀਏ, ਢੂਲੇ ਬੱਲਾ, ਸਾਰਾ ਕੁਝ।
ਬਰੇਤੀ ਵੀ ਤੇ ਬਰੇਤੀ ਵੀ ਤੇਰੀ।
ਬਾ ਠੀਕ ਹੈ, ਓਕੇ। ਇਹ ਤਾਂ ਸਭ ਤੋਂ ਵਧੀਆ ਗੱਲ ਹੈ। ਜਿਹੜਾ ਮਾਲਕ ਆ ਉਹ ਸੜੀ ਜੀ ਬਰੇਤੀ ਲਿਆ ਕੇ ਸੁੱਟਦਾ ਹੁੰਦਾ ਹੈ।
ਹਾਂ ਹਾਂ, ਉਹ ਤੇਰੇ ਪਸੰਦ ਦੀ ਹੋਊ,
ਹਾਂ, ਸੀਮੈਂਟ ਨਹੀਂ ਚੱਜ ਦਾ ਲਿਆਉਂਦਾ ਫਿਰ ਮ- ਮਿਸਤਰੀ ਦਾ ਜੀ ਨਹੀਂ ਕਰਦਾ ਫਿਰ ਸੜੇ ਜੇ ਸਮਾਨ ਤੇ ਕੰਮ ਕਰਨ ਦਾ।
ਬਸ ਤੇਰੇ ਪਸੰਦ ਦੀ ਹੋਊ।
ਹਾਂ, ਮੇਰੇ ਨਾਲ ਆ ਸਾਡਾ ਐਮਐਲਏ ਜਿਹੜਾ, ਮੇਰੇ ਨਾਲ ਸਿੱਧੀ ਜਾਣ ਪਛਾਣ ਹੈ ਉਹਦੀ ਮੜੀ ਜੀ।
ਅੱਛਾ
ਹਾਂ, ਉਹਨੂੰ ਕਹੇ ਕਹਾ ਕਿ ਆਪਾਂ ਕਿਸੇ ਖੱਡ ਦੀ ਠੇਕਾ ਲੈ ਲਾਂਗੇ, ਉੱਥੋਂ ਟਰੱਕ ਆਈ ਜਾਣਗੇ ਭਰ ਭਰ ਰੇਤੀ ਦੇ, ਨਾਲੇ ਉਹਨੂੰ ਬਣ ਜਾਣਗੇ ਦਸ ਰੁਪਏ, ਨਾਲੇ ਆਪਾਂ ਬਣਾ ਲਾਂਗੇ, ਨਾਲੇ ਵਿੱਚੋਂ ਤੈਨੂੰ ਦੇ ਦੂੰਗੀ ਸਾਹ।
ਅੱਛਾ, ਨਹੀਂ ਚਲੋ ਮੈਨੂੰ ਤਾਂ ਲੋੜ ਵੀ ਨਹੀਂ ਹੈਗੀ,
ਹਾਂ, ਆਪਾਂ ਉੱਥੋਂ ਲਿਜਾ ਕੇ ਚਲਾ ਲਾਂਗੇ ਕੰਮ, ਇਹ ਤਾਂ ਬਹੁਤ ਵਧੀਆ ਗੱਲ ਹੈ।
ਮੈਨੂੰ ਤਾਂ ਸਰ ਜੂਗਾ।
ਹਾਂ, ਠੀਕ ਹੈ, ਵਧੀਆ, ਫਿਰ ਚੱਕ ਦਾਂਗੇ ਫੱਟੇ, ਕੋਈ ਚੱਕਰ ਨਹੀਂ।
ਬਸ ਠੀਕ ਹੈ, ਫਿਰ ਆਪਣਾ ਕੰਮ ਫਾਈਨਲ ਹੈ, ਠੀਕ ਹੈ ਨਾ?
ਹਾਂ, ਫਾਈਨਲ ਹੈ। ਹਾਂ, ਗੱਲ ਆਪਣੀ ਪੱਕੀ ਹੋ ਗਈ।
ਹੁਣ
ਆਦਾ ਤਾਂ ਤਾਂ ਨਜ਼ਾਰੀ ਲਿਆ ਤੇ ਮੈਂ ਤਾਂ ਊਂ ਹੀ ਫਿਰਦਾ ਦੀ।
ਬਸ ਆਏ ਆ, ਦੇਖ ਇੱਕ ਚੀਜ਼ ਮੈਂ ਤੈਨੂੰ ਹੋਰ ਦੱਸਦਾ, ਮੈਂ ਸਵੇਰ ਦਾ ਨਿਕਲਿਆ ਹੋਇਆ ਸੀਗਾ, ਮੈਂ ਇਹੀ ਦੇਖ ਰਿਹਾ ਸੀਗਾ ਵੀ ਮਿਸਤਰੀ ਕੋਈ ਕੰਮ ਦਾ ਮਿਲੇ।
ਹਾਂ, ਅੱਛਾ ਅੱਛਾ। ਹਾਂ, ਦੇਖੋ ਫਿਰ ਰੱਬ ਮੇਲ ਕਰਾਉਂਦਾ ਜੀ।
ਹਾਂ, ਮੈਂ ਮਤਲਬ ਕਿ ਤੁਰਿਆ।
ਹਾਂ, ਹੁਣ ਤੁਹਾਨੂੰ ਐਸੇ ਮਿਸਤਰੀ ਨਾਲ ਰੱਬ ਨੇ ਮੇਲ ਕਰਾਤੇ ਮਸ਼ੀਨ ਨਾਲ।
ਹਾਂ, ਅੱਛਾ, ਦੇਖੋ ਮੈਂ
ਹਾਂ, ਬੈਠੋ ਫਿਰ, ਬੈਠੋ। ਖੜੇ ਖੜੇ ਨੇ ਲੱਤਾਂ ਥੱਕ ਜਾਣਗੀਆਂ ਜੀ ਤੁਹਾਡੀਆਂ, ਬੈਠੋ, ਤੁਹਾਡੇ ਗੋਡੇ ਦੱਬ ਦਿੰਨੇ ਆ। ਤੁਸੀਂ ਕਿੰਨਾ ਦ- ਮੇਰੇ ਵਾਸਤੇ ਤਾਂ ਤੁਸੀਂ ਐ ਸਮਝ ਲਓ ਵੀ ਦਰਵੇਸ਼ ਰੂਹ ਬਣ ਕੇ ਆ ਗਏ, ਖੁਦ ਰੱਬ ਧਰਤੀ ਤੇ ਮੇਰੇ ਵਾਸਤੇ ਤਾਂ ਆ ਗਿਆ, ਮੈਂ ਤਾਂ ਇਹ ਚੀਜ਼ ਸਮਝਦਾ।
ਨਹੀਂ ਨਹੀਂ ਉਹ ਉਹ ਕਰਦਾ ਉਹ ਕਰਦਾ। ਹਾਂ ਹਾਂ, ਬਸ ਹੁਣ ਤੁਸੀਂ ਤਿਆਰ ਹੋ?
ਹਾਂ, ਮੈਂ ਅਸੀਂ ਤਿਆਰ ਆ ਜੀ। ਕਰਨੀਆਂ ਕੁਰਨੀਆਂ, ਗ੍ਰਾਈਂਡਰ ਗਰੁੰਡਰ ਮੈਂ ਲਾ ਲੂੰਗਾ, ਸੂਤ ਸਾਤ ਨਵੇਂ ਲੈ ਲੂੰਗਾ।
ਠੀਕ ਹੈ, ਬਸ ਠੀਕ ਹੈ,
ਹਾਂ, ਗਾਜ ਗੋਜਾ ਪਾਇਣ ਲਿਆਵਾਂਗੇ ਰੰਦਾ ਰੁੰਦਾ ਲਵਾ ਕੇ।
ਠੀਕ ਹੈ, ਠੀਕ ਹੈ। ਇੱਕ ਹੋਰ ਹੈ, ਤੁਹਾਨੂੰ ਵਰਦੀ ਵੀ ਦਿੱਤੀ ਜਾਊਗੀ।
ਹਾਂ ਹਾਂ, ਉੱਥੇ ਉਹਨਾਂ ਦੀ ਸਾਡਾ ਤਾਂ ਨਹੀਂ ਪੈਸਾ ਕੱਟਦੇ?
ਹਾਂ ਹਾਂ, ਸਾਰੀ ਇੱਕ ਟਾਈਪ ਦੀ। ਨਹੀਂ,
ਅ ਖਾਣੇ ਦਾ?
ਖਾਣਾ ਵੀ ਤੁਹਾਨੂੰ ਫ੍ਰੀ ਆ ਉੱਥੇ।
ਰਹਿਣ ਸਹਿਣ ਦਾ?
ਰਹਿਣ ਸਹਿਣ ਦਾ ਵੀ ਉੱਥੇ ਹੈਗਾ ਸਾਰਾ ਪ੍ਰਬੰਧ।
ਉਹਨਾਂ ਦਾ?
ਸਾਰਾ ਕੁਝ ਉਹਨਾਂ ਦਾ।
ਸਾਨੂੰ ਤਾਂ ਬਸ ਸਾਡੀ ਦਿਹਾੜੀ ਖਰੀ ਮਿਲੂਗੀ।
ਪਰ ਜਿੰਨਾ ਤੁਹਾਡੀ ਲੇਬਰ ਹੈ, ਉਹ ਤੁਹਾਨੂੰ ਤੁਹਾਡੇ ਖਾਤਿਆਂ 'ਚ ਪੈ ਜਾਇਆ ਕਰੂਗੀ।
ਹਾਂ,
ਠੀਕ ਹੈ ਨਾ?
ਨਾਲੇ ਸਮਾਨ ਦੇ ਪੈਸੇ।
ਹਾਂ, ਈ ਪੀ ਐਫ ਵੀ ਕੱਟੂ ਤੁਹਾਡਾ।
ਅੱਛਾ, ਉਹ ਕੀ ਹੁੰਦਾ?
ਹੂੰ ਉਹ ਐ ਆ ਜਾਂ ਹੈ ਨਾ ਨਾ, ਉਹ ਗੁੱਟ ਨਹੀਂ, ਈ ਪੀ ਐਫ ਹੁੰਦਾ ਵੀ ਤੁਹਾਡਾ ਜਦੋਂ ਬੁਢੇਪਾ ਹੋ ਗਿਆ ਉਦੋਂ ਤੁਹਾਨੂੰ ਪੈਨਸ਼ਨ ਲੱਗ ਜੂਗੀ।
ਕੋਈ ਤਾਂ ਨਹੀਂ ਗੁੱਟ ਗੱਟ ਕੱਟਦਾ? ਅੱਛਾ, ਜਿਵੇਂ ਸਰਕਾਰੀ ਮੁਲਾਜ਼ਮਾਂ ਦੀ ਲੱਗਦੀ ਹੈ। ਮੈਂ ਤਾਂ ਫਿਰ ਸਰਕਾਰੀ ਮੁਲਾਜ਼ਮ ਬਣ ਗਿਆ।
ਹਾਂ, ਹੋਰ ਪੱਕਾ
ਆਏ,
ਹੋ ਗਿਆ ਨਾ ਖੁਸ਼ ਤੂੰ?
ਨਜ਼ਾਰੇ ਆ ਗਏ।
ਉਦਾਸ ਬੈਠਾ ਦੀ।
ਹਾਂ, ਮੈਂ ਖੁਸ਼ ਕਰਤਾ ਹੀ, ਰੱਬ ਭੇਜਦਾ ਖੁਸ਼ ਕਰਨ ਵਾਲੀਆਂ ਰੂਹਾਂ।
ਹੂੰ ਉਹ ਉਹ ਦਾਤੇ ਦੀ
ਹਾਂ, ਗੱਡੀ ਆਪਣੇ ਘਰ ਦੇ ਬਾਹਰ ਮੂਰੇ, ਉੱਥੋਂ ਚੜਾਂਗੇ ਅਸੀਂ ਤਾਂ ਬਈ।
ਬਾ ਕੋਈ ਗੱਲ ਨਹੀਂ ਮੈਨੂੰ।
ਫਿਰ ਉਸ ਤੋਂ ਬਾਅਦ ਗੱਡੀ ਜਦ ਅਸੀਂ ਬੈਠ ਗਏ, ਕੰਮ ਅਸੀਂ ਕਰਨਾ ਕਿਹੜੀ ਜਗ੍ਹਾ ਹੈ, ਇਹ ਵੀ ਗੱਲ ਨਿਬੇੜੋ ਨਾ।
ਦੇਖ, ਤੈਂ ਇੱਕ ਚੀਜ਼ ਸੁਣੀ ਆ ਆਪਣੇ ਦੇਸ਼ ਦੀ ਜਿਹੜੀ ਚੀਨ ਨਾਲ ਸਰਹੱਦ ਲੱਗਦੀ ਹੈ, ਉੱਥੇ ਇੱਕ ਕੰਧ ਹੈ
ਹਾਂ ਹਾਂ, ਉਹ ਕੰਧ ਤਾਂ ਮੈਂ ਸੁਣਿਆ, ਉਹ ਤਾਂ ਬਹੁਤ ਲੰਬੀ ਕੰਧ ਹੈ।
ਬਹੁਤ ਵੱਡੀ ਹੈ। ਹਾਂ, ਉਹ ਅਸਲ 'ਚ ਪਲਸਤਰ ਹੋਣ ਕਣੀਓਂ ਰਹਿ ਗਈ ਸੀਗੀ।
ਉਹ ਉਹ ਪਲਸਤਰ ਕਰਨੀ ਹੈ।
ਹਾਂ, ਉਹ ਤੁਸੀਂ ਨੇ ਪਲਸਤਰ ਕਰਨੀ ਹੈ, ਉਹਦਾ ਆਪਾਂ ਨੂੰ ਠੇਕਾ ਮਿਲਿਆ।
ਤਿੰਨ ਸੌ ਫੁੱਟ ਦਾ ਉਹ ਉੱਚੀ ਹੈ, ਹਜ਼ਾਰਾਂ ਹੀ ਕਿਲੋਮੀਟਰ ਲੰਬੀ ਹੈ।
ਹਾਂ
ਉਹ ਅਸੀਂ ਨੇ ਇੰਨਾ ਕਰਨੀ ਆ ਨਾ ਪਲਸਤਰ ਕਰਨੀ ਹੈ।
ਹਾਂ, ਇਹਨਾਂ ਨਾਲ ਕਰਨੀ ਆ। ਉਹ ਅਸਲ 'ਚ ਪਲਸਤਰ ਹੋਣ ਕਣੀਓਂ ਰਹਿ ਗਈ ਤੀ, ਉਦੋਂ ਬਣਾ ਤਾਂ ਦਿੱਤੀ ਤੀ
ਉਹਦੇ ਠੇਕੇ ਦੀ ਗੱਲ ਹੋ ਰਹੀ ਦੀ। ਆ ਚਾਈਨਾ ਦੀ ਕੰਧ ਲਿਪਣ ਦਾ ਠੇਕਾ,
ਉਹਦੇ ਠੇਕੇ ਦੀ। ਹਾਂ ਹਾਂ,
ਢੂਲਾ ਢੂਲਾ ਵੀ ਮੈਂ ਲੈ ਕੇ ਜਾਣਾ
ਪੱਕਾ ਹੈ ਹੁਣ ਤੂੰ? ਦੇਖ, ਸਾਰਾ ਕੰਮ ਤੇਰਾ ਹੀ ਹੈ, ਤੈਨੂੰ ਸਮਾਤਾ।
ਉੱਥੇ। ਮਤਲਬ ਮੋਢੇ ਤੇ ਥੰਮੀ ਧਰ ਕੇ ਪਹਿਲਾਂ ਪਹਾੜਾਂ ਤੇ ਤਿੰਨ ਚਾਰ ਦਿਨਾਂ ਚ ਚੜਿਆ ਕਰਾਂਗੇ, ਫੇਰ ਉੱਥੇ ਥੰਮੀ ਗੱਡਿਆ ਕਰਾਂਗੇ, ਫੇਰ ਮੁੜ ਕੇ ਆ ਕੇ ਦਸ ਬਾਰਾਂ ਥੰਮੀਆਂ ਚਾਰ ਪੰਜ ਦਿਨਾਂ ਚ ਫੇਰ ਚਾੜਾਂਗੇ, ਫੇਰ ਉੱਥੇ ਖੱਚਰਾਂ ਤੇ ਬਰੇਤੀ ਜਾਇਆ ਕਰੂਗੀ।
ਹਾਂ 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 ਹਾਂ। ਦੇਖੋ, ਉਹ ਤਾਂ ਅਹ, ਜਿਵੇਂ ਠੀਕ ਲੱਗੂ ਤੁਹਾਨੂੰ ਲੈ ਜੀਓ।
ਅੱਧੀ ਕੁ ਉਮਰ ਦਾ ਸਮਾਨ ਢੋਣ ਤੇ ਲੰਘ ਜੂਗੀ, ਅੱਧੀ ਕੁ ਉਮਰ ਸਮਾਨ ਉਹਨੂੰ ਕੰਧ ਨੂੰ ਲਿਪਣ ਤੇ ਲੰਘ ਜੂਗੀ।
ਹਾਂ, ਲੱਗ ਜੂ। ਹੂੰ
ਤੇ ਮਤਲਬ ਘਰੋਂ ਤਾਂ ਫਿਰ ਵਾਏ ਵਾਏ ਕਰਦੀ ਏ।
ਨਹੀਂ, ਸੁਣੋ, ਸਾਰਾ ਕੁਛ ਹੀ ਮਿਲੂ ਉੱਥੇ।
ਉਹ ਤੂੰ ਕਮਾਲ ਦਾ ਬੰਦਾ ਯਾਰ, ਮੈਂ ਸੋਚਿਆ ਪਤਾ ਨਹੀਂ ਕਿੱਡਾ ਕੁ ਸੋਹਣਾ ਕੰਮ ਮੈਨੂੰ ਦੇਣ ਆਇਆ ਬੰਦਾ।
ਹੁਣ ਤੇਰਾ ਜਵਾਬ ਹੈ ਫਿਰ।
ਆਪਣਾ ਜਿਹੜਾ ਪਟਿਆਲੇ ਮੈਂਟਲਾਂ ਦਾ ਹਸਪਤਾਲ,
ਹਾਂ ਹਾਂ,
ਉਹਦੀਆਂ ਕੰਧਾਂ ਕੁੰਧਾਂ ਢਹਿ ਗਈਆਂ ਜਾਂ ਬਾਰੀਆਂ ਬੂਰੀਆਂ ਟੁੱਟ ਗਈਆਂ ਹੋਈਆਂ?
ਨਹੀਂ, ਉਹ ਨਹੀਂ ਲਿਪਣੀ ਆ, ਚਾਈਨਾ ਦੀ ਕੰਧ ਲਿਪਣੀ ਆ।
ਓਏ ਉੱਥੋਂ ਪਾਗਲ ਭੱਜ ਗਏ ਹੁਣੇ ਉੱਠ ਕੇ, ਉਹਨਾਂ ਚੋਂ ਇੱਕ ਪਾਗਲ ਤੂੰ ਭੱਜਿਆ ਆ, ਉਹ ਆ ਕੇ ਮੈਨੂੰ ਮਿਲ ਗਿਆ। ਚਾਈਨਾ ਦੀ ਕੰਧ ਲਿਪਣੀ ਐ।
ਉਹ ਨਹੀਂ, ਤੂੰ ਮਿਸਤਰੀ ਵਧੀਆ ਯਾਰ, ਤੂੰ ਸਾਰਾ ਕੁਝ।
ਉਹ ਮਿਸਤਰੀ ਦਾ ਵਧੀਆ, ਮੈਂ ਉੱਥੇ ਚਾਈਨਾ ਦੀ ਕੰਧ ਤੇ ਉੱਤੀ ਨਹੀਂ ਘਸ ਜੂਗਾ। ਕਮਾਲ ਦੀਆਂ ਗੱਲਾਂ, ਉਹ ਛੋਟੀ ਮੋਟੀ ਚੀਜ਼ ਆ ਯਾਰ।
ਤੈਂ ਹੁਣ ਠੇਕੇਦਾਰ ਨੂੰ ਜਵਾਬ ਦੇਤਾ, ਦਿਹਾੜੀ ਇਹ ਪੁੱਛ ਲੈ, ਫਿਰ ਉਹਨਾਂ ਦਾ ਕਰੇਗਾ ਕਿ ਹੁਣ ਆ ਜਾ ਮੇਰੇ ਨਾਲ ਚੱਲਦੇ ਆ ਆਪਾਂ।
ਉਹ ਬੱਲੇ, ਚੱਲਦੇ ਆ।
ਫਿਰ ਕੱਲ ਨੂੰ ਤਿਆਰ ਰਹੀਂ।
ਚੱਲ, ਬੜਾ ਤੂੰ ਮੈਨੂੰ ਸ਼ੀਸ਼ ਮਹਿਲ ਦੀਆਂ ਮੋਰੀਆਂ ਦੀਆਂ ਕੋਰਾਂ ਬਣਾਉਣ ਲੈ ਕੇ ਚੱਲਿਆ ਕਿ ਚਾਈਨਾ ਦੀ ਕੰਧ ਲਿਪਦੇ। ਚਾਈਨਾ ਦੀ ਕੰਧ ਛੋਟੀ ਮੋਟੀ ਚੀਜ਼ ਹੈ? ਆਹ ਕਰਨੀਆਂ ਨਾਲ ਲਿਪੀ ਜਾਊਗੀ ਉਹ ਉੱਥੇ ਆਹ ਕੁੰਡ ਰਹਿ ਜਾਣਗੇ, ਆਹ ਬਾਹਾਂ ਘਸ ਜਾਣਗੀਆਂ ਉੱਥੇ।
ਨਾ। ਉਹ ਨਹੀਂ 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 ਨਹੀਂ, ਤੂੰ ਤੂੰ ਇਮੋਸ਼ਨਲ ਹੋ ਗਿਆ। ਕੱਲ ਨੂੰ ਤੂੰ ਤਿਆਰ ਰਹੀਂ, ਗੱਡੀ ਆਊਗੀ, ਤੁਹਾਨੂੰ ਲੈ ਜਾਊਗੀ।
ਉਹ ਗੱਡੀ ਆਊਗੀ ਉਰੇ, ਤਿਆਰ ਰਹੂਗੀ ਗੱਡੀ।
ਠੀਕ ਹੈ? ਉਹ ਕੀ ਆ ਤੂੰ, ਮਿਸਤਰੀ ਆ ਕਿ ਕੀ ਆ ਤੂੰ?
ਮੈਂ ਇੱਟ ਕਿੱਥੇ, ਇੱਟ ਕਿੱਥੇ ਆ ਉਹ ਇੱਟ? ਤੇਰੀ ਦੀ ਬੜ ਚਾਈਨਾ ਦੀ ਕੰਧ, ਚਾਈਨਾ ਦੀ ਕੰਧ ਲਿਪ ਦੇ ਮਹਾਖਣੀ ਕਿੱਡਾ ਕੁ ਠੇਕੇਦਾਰ ਆ ਗਿਆ ਬਣ ਕੇ ਉਰੇ। ਆਈ ਐ ਇਹਦੇ ਕੋਲੇ ਈਮੇਲ। ਚਾਈਨਾ ਦੀ ਕੰਧ ਉਹੀ ਲਿਪੀ ਜਾਊਗੀ ਨਾ, ਉਥੋਂ ਪੰਦਰਾਂ ਸੌ ਮੇਰੇ ਵਰਗਾ ਮਿਸਤਰੀ ਖੱਪ ਜੂਗਾ ਤਾਂ ਨਹੀਂ ਉਹ ਅੱਧੀ ਲਿਪੀ ਜਾਂਦੀ। ਪੰਜ ਸੌ ਫੁੱਟ ਉੱਚੀ ਕੰਧ ਤੇ ਰੱਸੇ ਪਾ ਕੇ ਚੜਿਆ ਕਰੂੰਗਾ ਨਾ ਮੈਂ ਚਾਈਨਾ ਦੀ ਕੰਧ ਲਿਪ ਦੇ। ਹਾਂ। ਠੇਕੇਦਾਰ ਨੂੰ ਵੀ ਜਵਾਬ ਦੇਤਾ, ਦਿਹਾੜੀਏ ਵੀ ਪੁੱਛ ਲੈ। ਮਹਾ ਪਤਾ ਨਹੀਂ ਕਿੱਡਾ ਕੁ ਠੇਕਾ ਕਰਾਊਗਾ ਇਹਦਾ, ਜਿਹੜਾ ਚੱਲਦਾ ਸੀ ਕਿਹਦੇ ਚਮਚੇ ਦਾ ਦੋ ਦਿਨ ਕੰਮ ਉਹ ਤੋਂ ਵੀ ਹਟਾ ਗਿਆ। ਹੈਲੋ ਉਸਤਾਦ, ਕਰਤੀ ਬੁੜੀ ਦਾ? ਅੱਛਾ, ਉਹ ਮੈਂ ਤਾਂ ਫਿਰ ਤੇਰੇ ਕੋਲ ਹੀ ਆਉਂਗਾ ਸਵੇਰੇ। ਉਹ ਨਾ ਨਾ ਯਾਰ, ਇਹ ਨਾ ਕਰ, ਜਿੱਥੇ ਇੰਨੇ ਮਿਸਤਰੀ ਫਿਰਦੇ ਨੇ ਵਿੱਚੇ ਮੈਂ ਫਿਰੀ ਜਾਊਂਗਾ। ਉਹ ਤਾਂ ਗਲਤੀ ਹੋ ਗਈ। ਉਹ ਜਵਾਬ ਤਾਂ ਮੇਰਾ ਮਨ ਜਾ ਖਰਾਬ ਹੋ ਗਿਆ ਤੇ ਜਦ ਭੁੱਕੀ ਦੀ ਤੋੜ ਲੱਗਦੀ ਆ ਫਿਰ ਮੇਰਾ ਦਿਮਾਗ ਉਲਟ ਛੁਲਟ ਜੇ ਚੱਲਣ ਲੱਗ ਜਾਂਦਾ, ਮੈਨੂੰ ਪਤਾ ਨਹੀਂ ਰਹਿੰਦਾ ਵੀ ਕੀ ਹੋ ਰਿਹਾ ਕੀ ਨਾ। ਆ ਮੈਂ ਤਾਂ ਤੇਰੇ ਕੋਲ ਹੀ ਆਉਂਗਾ ਸਵੇਰੇ, ਕੋਈ ਨਾ, ਇੱਥੇ ਪੁਲਤੀ ਮਿਲੂ ਮੈਂ ਸਵੇਰੇ ਤੁਹਾਨੂੰ। ਹਾਂ, ਮੈਂ ਉਰੋਂ ਹੀ ਚੜ ਜੂੰਗਾ ਫਿਰ। ਠੀਕ ਹੈ। ਓਹੋ, ਚਲੋ ਮਨਾ ਘਰੇ ਜਾ ਕੇ ਜਿਹੜੀ ਕਰੜੀ ਜੀ ਅੱਕ ਦੇ ਕਾਮੜੇ ਵਰਗੀ ਚਾਹ ਕਰੀ ਹੋਈ ਤੀ ਉਹ ਪੀ ਕੇ ਆਹ ਖੇਸ ਚ ਲਿਪਟ ਕੇ ਸੌਂਦੇ ਆ। ਸੱਚੀ ਗੱਲ ਆ ਵੀ ਸਿਆਣਿਆਂ ਦੀ ਲਾਲਚ ਬੁਰੀ ਬਲਾ, ਲਾਲਚ ਦੇ ਪਿੱਛੇ ਲੱਗ ਕੇ ਕਿਸੇ ਨੂੰ ਆਪਦਾ ਠੱਠਲਾ ਨਹੀਂ ਗਾਲਣਾ ਚਾਹੀਦਾ। ਓਹ, ਚਾਈਨਾ ਦੀ ਕੰਧ ਲਿਪਦੇ ਲੈ, ਮਹਾ ਪਤਾ ਨਹੀਂ ਕਿਹੜੇ ਮਹਿਲ ਦੀਆਂ ਕੋਰਾਂ ਬਣਵਾਊਗਾ।